ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਨੂੰ ਪੂਰਾ ਦੇਖ ਕੇ ਤੁਸੀਂ ਕਮੈਂਟ ਕਰਕੇ ਦੱਸਣਾ, ਜਿਸ ਚੀਜ਼ ਲਈ ਵੀਡੀਓ ਬਣਾ ਰਹੇ ਹਾਂ ਵਾਕਈ ਉਸ ਚੀਜ਼ ਦਾ ਹੱਲ ਹੋਇਆ ਜਾਂ ਨਹੀਂ ਹੋਇਆ, ਇਹ ਤੁਸੀਂ ਕਮੈਂਟ ਕਰਕੇ ਦੱਸਣਾ। ਇਸ ਵਕਤ ਅਸੀਂ ਬਾਘਾ ਪੁਰਾਣਾ ਦੇ ਬੱਸ ਸਟੈਂਡ ਦੇ ਵਿੱਚ ਖੜੇ ਹਾਂ, ਜਿੱਥੇ ਮਿੰਨੀ ਬੱਸ ਆਪਰੇਟਰ ਵੀ ਇਕੱਠੇ ਹੋਏ ਨੇ, ਕਿਉਂਕਿ ਬਾਘਾ ਪੁਰਾਣਾ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਸਮੱਸਿਆ ਲਗਾਤਾਰ ਬਣੀ ਹੋਈ ਸੀ ਤੇ ਹੁਣ ਵੀ ਬਣੀ ਹੋਈ ਆ ਜਾਂ ਨਹੀਂ, ਇਹ ਤੁਸੀਂ ਦੱਸਣਾ। ਤੇ ਉਸ ਨੂੰ ਲੈ ਕੇ ਜਿਹੜੇ ਮਿੰਨੀ ਬੱਸ ਆਪਰੇਟਰ ਨੇ ਉਹ ਇਕੱਠੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਕਹਿਣਾ ਚਾਹੁੰਦੇ ਨੇ। ਤੇ ਉਸ ਤੋਂ ਬਾਅਦ ਤੁਹਾਨੂੰ ਹੋਰ ਵੀ ਜਿਹੜੀ ਇੱਕ ਗੱਲ ਦੱਸਾਂਗੇ, ਬਾਅਦ ਵਿੱਚ ਕਰਦੇ ਹਾਂ, ਪਰ ਪਹਿਲਾਂ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਅਹ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਅੱਜ ਇਕੱਠੇ ਹੋਏ ਹੋ, ਮੀਡੀਆ ਨੂੰ ਵੀ ਬੁਲਾਇਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਤੇ। ਅਸੀਂ ਜੀ ਆਪਣੀ ਕਮੇਟੀ ਘਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਖਾਸ ਕਰਕੇ ਐਮਐਲਏ ਸਾਹਿਬ ਦਾ, ਭਵਨ ਆਪਣੇ ਪ੍ਰਧਾਨ ਜੀ ਦਾ ਜੀ, ਟੀਟੂ ਜੀ ਦਾ, ਜਿਨ੍ਹਾਂ ਨੇ ਈਓ ਸਾਹਿਬ ਨੇ ਸਾਜਨ ਮੱਲਕੇ ਦੀ ਇੱਥੇ ਡਿਊਟੀ ਲਾਈ ਆ। ਸਾਜਨ ਮੱਲਕੇ ਬਹੁਤ ਵਧੀਆ ਕੰਮ ਕਰਦਾ ਜੀ। ਸ਼ਹਿਰ ਦੇ ਵਿੱਚ ਵੀ ਜਾਣੀ ਕਿ ਬੁਰਾ ਹਾਲ ਸੀ, ਤੁਸੀਂ ਨਿਹਾਲੇ ਵਾਲਾ ਰੋਡ ਦਾ ਕਿਤੇ ਜਾਮ ਨਹੀਂ ਲੱਗਾ ਸੀ, ਹੁਣ ਨਿਹਾਲੇ ਵਾਲੇ ਰੋਡ ਤੇ ਵੀ ਦੂਰ ਦੂਰ ਤੱਕ ਜਾਮ ਲੱਗਣ ਲੱਗ ਗਿਆ। ਸਾਜਨ ਜਾਣੀ ਕਿ ਜੋ ਜਾ ਕੇ ਗੇੜਾ ਗੂੜਾ ਦੇਣ ਦਾ ਸਾਡਾ ਬਹੁਤ ਫਰਕ ਪਿਆ ਜਾਮ ਤੋਂ, ਤੇ ਜਾਣੀ ਕਿ ਅਸੀਂ ਸੌਖੇ ਆ ਜਦੋਂ ਦਾ ਸਾਜਨ ਦੀ ਇੱਥੇ ਡਿਊਟੀ ਲੱਗੀ ਹੈ। ਅਸੀਂ ਤਾਂ ਨੇ ਪ੍ਰਮਾਤਮਾ ਕਰੇ ਸਾਰੇ ਬੰਦੇ ਐਂ ਕੰਮ ਕਰਨ ਤੇ ਅਸੀਂ ਸੌਖੇ ਰਹੀਏ। ਆਹ ਅੱਡਾ ਵੇਖੋ ਜੀ, ਅੱਜ ਖਾਲੀ ਖਾਲੀ ਲੱਗਦਾ ਨਹੀਂ, ਹਰ ਕਾਰ ਵਾਲਾ ਹਰ ਚੀਜ਼ ਇੱਥੇ ਲਾ ਕੇ ਉੱਡ ਜਾਂਦਾ ਤੇ ਸਾਨੂੰ ਪਰੇਸ਼ਾਨੀ ਬਹੁਤ ਹੁੰਦੀ, ਬੱਸ ਤਾਂ ਮੁੜਦੀ ਹੀ ਨਹੀਂ ਜੀ। ਅਸੀਂ ਪਰੇਸ਼ਾਨੀ ਦੇ ਵਿੱਚ ਸੀ, ਸਾਨੂੰ ਇਹ ਸਾਜਨ ਮੱਲਕੇ ਦਾ ਧੰਨਵਾਦ, ਖਾਸ ਕਰਕੇ ਐਮਐਲਏ ਸਾਹਿਬ ਦਾ ਵੀ ਧੰਨਵਾਦ ਜੀ, ਇਹਨਾਂ ਨੇ ਸਾਨੂੰ ਇਸ ਜਾਣੀ ਕਿ ਜਾਮ ਤੋਂ ਛੁਟਕਾਰਾ ਦਵਾਇਆ।
ਜਿਵੇਂ ਬੱਸ ਸਟੈਂਡ ਦੇ ਵਿੱਚ ਆਮ ਹੀ ਲੋਕ ਆ ਕੇ ਕਾਰਾਂ ਲਾ ਦਿੰਦੇ ਜਾਂ ਹੋਰ ਸਾਧਨ ਲਾ ਦਿੰਦੇ ਸੀ, ਉਸ ਤੋਂ ਸੌਖ ਮਿਲਿਆ ਜਾਂ ਬਾਜ਼ਾਰ ਵਿੱਚ ਵੀ ਕੋਈ ਟਰ- ਫਰਕ ਲੱਗਿਆ?
ਬਾਜ਼ਾਰ ਵਿੱਚ ਵੀ ਅੱਗੇ ਨਾਲੋਂ ਤਾਂ ਜੀ ਬਹੁਤ ਫਰਕ ਆ। ਜਦੋਂ ਵੀ ਇਹ ਕਮੇਟੀ ਘਰ ਗੇੜਾ ਦੇ ਦਿੰਦੇ ਆ ਜੀ, ਦੋ ਦਿਨ ਜਾਣੀ ਕਿ ਅਮਨ ਸ਼ਾਂਤੀ ਰਹਿੰਦੀ ਆ, ਉਦੋਂ ਬਾਅਦ ਪਨਾਲਾ ਫੇਰ ਉੱਥੇ ਦਾ ਉੱਥੇ ਆ ਜਾਂਦਾ, ਦੁਕਾਨਾਂ ਵਾਲੇ ਫੇਰ ਸਮਾਨ ਗਾਂਹ ਨੂੰ। ਇੱਕ ਕਹਿੰਦਾ ਜਿਹਦੇ ਪਿੰਡਾਂ ਚੋਂ ਕਾਰਾਂ ਜੀਪਾਂ ਲੈ ਕੇ ਆਉਂਦੇ ਆ ਜੀ, ਪਤਾ ਨਹੀਂ ਜਾਂ ਤਾਂ ਉਹਨਾਂ ਨੂੰ ਕੋਈ ਪਾਰਕ ਹੀ ਬਾਘੇ ਬਣੇ 'ਚ ਪਾਰਕ ਦਾ ਹੱਲ ਹੀ ਹੈ ਨਹੀਂਗਾ, ਕਿਉਂਕਿ ਉਹ ਹਰ ਬੰਦਾ ਗੱਡੀ ਬਾਹਰ 'ਚ ਹੀ ਲਾ ਜਾਂਦਾ। ਕੋਈ ਆਵਾਜ਼ਾਂ ਮਾਰੀ ਜਾਵੇ, ਸਾਡੀਆਂ ਬੱਸਾਂ ਤੇ ਹਾਰਨ ਵੀ ਮਾਰਦੀਆਂ, ਕੋਈ ਨਹੀਂ ਆਉਂਦਾ, ਪਰ ਜਦੋਂ ਬੱਸ ਲੱਗ ਜਾਂਦੀ ਆ ਉਹ ਮਿੰਟਾਂ 'ਚ ਹੀ ਆ ਜਾਂਦੇ ਆ। ਸਾਨੂੰ ਜਾਣੀ ਕਿ ਇਹ ਬਹੁਤ ਔਖਾ, ਕਿਉਂਕਿ ਅਸੀਂ ਤਾਂ ਸ਼ਹਿਰ ਦੇ ਵਿੱਚ ਜੀ ਕੋਈ ਪਾਰਕਿੰਗ ਦਾ ਹੱਲ ਹੋ ਜੇ ਤਾਂ ਬੜਾ ਵਧੀਆ, ਤੇ ਅਗਲੇ ਉੱਥੇ ਪਾਰਕਿੰਗ ਚਲਾਉਣ ਤੇ ਰੋਡ ਖੁੱਲਾ ਹੋ ਜੇ ਤੇ ਜਾਮ ਲੱਗੇ ਹੀ ਨਾ।
ਜੀ, ਜਿਵੇਂ ਤੁਸੀਂ ਇਹ ਗੱਲ ਕੀਤੀ ਟ੍ਰੈਫਿਕ ਦੀ ਸਮੱਸਿਆ ਦੀ ਕੀਤੀ, ਜਿਵੇਂ ਪੱਕੇ ਤੌਰ ਤੇ ਜਿਹੜੇ ਕਬਜ਼ੇ ਕਰੀ ਬੈਠੇ ਦੁਕਾਨਾਂ ਵਾਲੇ, ਫੁੱਟਪਾਥ ਤੋਂ ਗਾਂਹ ਤੱਕ ਦਾ ਜਿਹੜਾ ਸਮਾਨ ਲਾਈ ਬੈਠੇ, ਉਦੋਂ ਰੇਹੜੀਆਂ ਵਾਲੇ ਆ ਜਾਂਦੇ ਆ, ਉਹਨਾਂ ਵਾਸਤੇ ਇੱਕ ਨਗਰ ਕੌਂਸਲ ਪੱਕਾ ਇਲਾਜ ਕਿਉਂ ਨਹੀਂ ਕਰਦੀ?
ਮੈਂ ਤੁਹਾਨੂੰ ਦੱਸਦਾ ਜੀ, ਜਦੋਂ ਨਹੀਂ ਆ ਨਵੀਂ ਸੜਕ ਬਣੀ ਸੀ, ਉਹ ਗਰੇਲਾਂ ਲਾਈਆਂ ਸੀ, ਸਾਨੂੰ ਬੜਾ ਚਾਅ ਚੜਿਆ। ਸਾਨੂੰ ਉਹ ਸੀ ਵੀ ਰੇਹੜੀਆਂ ਵਾਲੇ ਵੀ ਉਦੋਂ ਮਗਰ ਮਗਰ ਰਹਿਣਗੇ, ਠੀਕ ਆ, ਦੋ ਦੋ ਗੱਡੀਆਂ ਵੀ ਬਰਾਬਰ ਬਰਾਬਰ ਲੰਘੀ ਜਾਣਗੀਆਂ, ਪਰ ਉਹ ਰੇਹੜੀਆਂ ਵਾਲਿਆਂ ਤਾਂ ਉਦੋਂ ਗਾਂਹ ਕਰਕੇ ਰੇਹੜੀਆਂ ਲਾ ਲਈਆਂ। ਤਾਂ ਠੀਕ ਹੈ ਨਾ, ਹੁਣ ਤਾਂ ਸਮਝੋ ਵੀ ਇੱਕ ਸੌ ਤੋਂ ਸਿੰਗਲ ਹੀ ਗੱਡੀ ਲੰਘਦੀ ਆ, ਕਿਉਂਕਿ ਇੱਕ ਤਾਂ ਉਹ ਮੂਹਰੇ ਆਪਦੀ ਰੇਹੜੀ ਲਾਈ ਬੈਠੇ, ਉਦੋਂ ਗਾਂਹ ਕਾਰ ਵਾਲਾ ਲਾ ਜਾਂਦਾ, ਸਿੰਗਲ ਹੀ ਗੱਡੀ ਲੰਘਦੀ ਆ। ਵੀ ਇਹੀ ਤਾਂ ਨੇ ਵੀ ਮਾਰਕੀਟ ਕਮੇਟੀ ਜਾਂ ਪੁਲਿਸ ਪ੍ਰਸ਼ਾਸਨ ਰਲ ਕੇ ਜੀ ਉਹਨਾਂ ਦਾ ਕੋਈ ਹੱਲ ਕਰਾਇਆ ਜਾਵੇ, ਪੱਕੇ ਤਾਂ ਕਬਜ਼ੇ ਜ਼ਰੂਰ ਛਡਾਉਣੇ ਚਾਹੀਦੇ ਆ ਜੀ।
ਜਿਵੇਂ ਇਹਨਾਂ ਮੁਹਿੰਮ ਪਹਿਲਾਂ ਵੀ ਚੱਲੀ ਸੀ, ਆਪਾਂ ਸਾਲ ਕੁ ਪਹਿਲਾਂ ਵੀ ਇੱਥੇ ਬੱਸ ਸਟੈਂਡ 'ਚ ਖੜ ਕੇ ਖਬਰ ਬਣਾਈ ਸੀਗੀ ਵੀ ਫਰਕ ਪੈ ਰਿਹਾ ਵਾ, ਹੁਣ ਲਗਾਤਾਰ ਕਾਫੀ ਦਿਨਾਂ ਤੋਂ ਹੁਣ ਵੀ ਚੱਲ ਰਹੀ ਹੈ, ਜਦੋਂ ਇਹ ਹਟ ਜਾਂਦੇ ਆ ਫੇਰ ਉਹੀ ਹਾਲ ਹੋ ਜਾਂਦਾ।
ਬਿਲਕੁਲ ਜੀ, ਜਦੋਂ ਮੈਂ ਤੁਹਾਨੂੰ ਇਹਨਾਂ ਦੋ ਚਾਰ ਦਿਨ ਹੀ ਅੱਡੇ ਦੇ ਵਿੱਚ ਵੀ ਜੀ, ਜੇ ਸਾਜਨ ਮੱਲ ਕੇ ਮੰਨ ਲਓ ਨਹੀਂ ਆਉਂਦਾ ਤੇ ਅੱਡੇ ਦੇ ਵਿੱਚ ਵੀ ਦੋ ਤਿੰਨਾਂ ਦਿਨਾਂ ਦੇ ਵਿੱਚ ਉਵੇਂ ਹੀ ਅੱਡਾ ਫੇਰ ਭਰ ਜਾਂਦਾ, ਭਾਵਾਂ ਦੀ ਇਹ ਗੇੜਾ ਹੀ ਦੇ ਜੇ ਜੀ, ਇੰਨੇ ਨਾਲ ਹੀ ਬੱਲੇ ਬੱਲੇ ਹੋ ਜਾਂਦੀ ਹੈ।
ਹਾਂ,
ਵੀ ਲੋਕਾਂ ਦਾ ਕਸੂਰ ਵੀ ਹੈਗਾ ਨਾਲ ਵੀ ਇੱਕ ਵਾਰੀ ਉਸ ਗੱਲ ਤੇ ਪੱਕਾ ਪਹਿਰਾ ਨਹੀਂ ਦਿੰਦੇ।
ਨਾ ਨਾ ਜੀ, ਲੋਕ ਨਹੀਂ ਇਸ ਗੱਲ ਨੂੰ ਮੰਨਦੇ। ਲੋਕਾਂ ਤੋਂ ਵੀ ਦੋ ਦਿਨ ਇੱਥੇ ਕਹੋ, ਜਦੋਂ ਦੀ ਅਸੀਂ ਕਹਿੰਦੇ ਹਾਂ ਸਾਡੇ ਦਾ ਲੋਕ ਕਹਿੰਦੇ ਗਲ, ਕਿਉਂਕਿ ਬੱਸ ਵਾਲੇ ਨੇ ਇਕੱਲੇ ਨੇ ਚੱਲਣਾ ਹੁੰਦਾ, ਡਰਾਈਵਰ ਨੇ ਵੀ ਇਕੱਲੇ ਨੇ, ਕੰਡਕਟਰ ਨੇ ਵੀ ਇਕੱਲੇ ਨੇ। ਅਸੀਂ ਵੀ ਡਰਦੇ ਹਾਂ ਜੀ ਕਿਹਦੇ ਕਿਹਦੇ ਨਾਲ ਲੜਾਂ। ਮਾਰਕੀਟ ਕਮੇਟੀ ਦਾ ਇਹਨਾਂ ਨੂੰ ਜਾਣੀ ਕਿ ਸਾਥ ਮਿਲਦਾ, ਇਹਨਾਂ ਦੇ ਕਹਿਣ ਤੇ ਮਾੜਾ ਮੋਟਾ ਪਾਸੇ ਆਸੇ ਹੁੰਦੇ, ਸਾਡੇ ਕਹਿਣ ਤੇ ਤਾਂ ਕੋਈ ਪਾਸੇ ਵੀ ਨਹੀਂ ਹੁੰਦਾ ਜੀ।
ਜਿਵੇਂ ਮਿੰਨੀ ਬੱਸ ਆਪਰੇਟਰਾਂ ਤੇ ਵੀ ਜਿਹੜਾ ਇਲਜ਼ਾਮ ਲੱਗਦਾ ਰਿਹਾ ਕਿ ਜਿਹੜਾ ਬਾ- ਜਿਹੜਾ ਸੜਕਾਂ ਦੇ ਉੱਪਰ ਜਾਮ ਵੱਧ ਲਾਉਂਦੇ, ਕਿਉਂਕਿ ਜਿੱਥੇ ਵੀ ਸਵਾਰੀ ਖੜੀ ਉੱਥੇ ਹੀ ਗੱਡੀ ਰੋਕ ਕੇ ਚੜਾਉਣ ਲੱਗ ਜਾਂਦੇ।
ਮੈਂ ਤੁਹਾਨੂੰ ਮੈਂ ਦੱਸਦਾ ਜੀ ਇਹ ਗੱਲ, ਬੱਸ ਨਾ ਪਿੱਛੋਂ ਖੜੇ ਨੂੰ ਹਰ ਇੱਕ ਨੂੰ ਦੂਰੋਂ ਦਿਸ ਪੈਂਦੀ ਆ, ਅਗਲਾ ਦਾ ਬੱਸ ਖੜੀ ਆ, ਪਰ ਉਹਦੇ ਮੂਹਰੇ ਜਾ ਕੇ ਕੋਈ ਨਹੀਂ ਵੇਂਹਦਾ ਵੀ ਕਾਰ ਵੀ ਖੜੀ ਆ। ਉਹਦੇ ਮੂਹਰੇ ਜੀ ਕਾਰ, ਅਸੀਂ ਤਾਂ ਉਹਦੀ ਮਿੰਨਤ ਮੁੰਨਤੀ ਕਰੀ ਜਾਂਦੇ, ਬਾਈ ਬਣ ਕੇ ਕਰ ਲਾ ਪਾਸੇ, ਸਾਡਾ ਯਾਰ ਟਾਈਮ ਹੁੰਦਾ। ਅਸੀਂ ਉਹਨੂੰ ਬੇਨਤੀਆਂ ਹੀ ਕਰਦੇ ਆ। ਬੱਸ ਜ਼ਰੂਰ ਦੂਰੋਂ ਦੀਂਦੀ, ਪਰ ਬੱਸ ਵਾਲਾ ਨਹੀਂ ਵਿਚਾਲੇ ਰੋਕਦਾ, ਕਿਉਂਕਿ ਇੱਕ ਸਾਡੀ ਹੋਰ ਮਜਬੂਰੀ ਆ ਜੀ, ਸਵਾਰੀ ਆਉਂਦੀ ਸਾਡੀ ਪਿੰਡਾਂ ਚੋਂ। ਜੇ ਕੋਈ ਸਿੰਗਲ ਸਵਾਰੀ ਖੜੀ ਤਾਂ ਸਾਡਾ ਡਰਾਈਵਰ ਨੂੰ ਚੱਕ ਕੇ ਨਾਲ ਦੀ ਨਾਲ ਗੱਡੀ ਤੋਰੂਗਾ, ਇਹ ਖੜੂਗਾ ਨਹੀਂ, ਕਿਉਂਕਿ ਅਸੀਂ ਪਿੰਡਾਂ 'ਚ ਚੱਲਦੇ, ਨਹੀਂ ਸਵਾਰੀ ਚੱਕਾਂਗੇ ਤਾਂ ਪਿੰਡਾਂ ਵਾਲੇ ਵੀ ਸਾਡਾ ਵਿਰੋਧ ਕਰਦੇ, ਸਾਡੀ ਕਿਉਂ ਸਾਡੀ ਸਵਾਰੀ ਛੱਡੇ ਆਏ ਜੀ।
ਲੋਕਲ ਗੱਡੀਆਂ।
ਹਾਂ, ਲੋਕਲ ਗੱਡੀਆਂ ਸਾਡੀ ਮਜਬੂਰੀ ਵੀ ਆ, ਪਰ ਅਸੀਂ ਐਂ ਨਹੀਂ ਵੀ ਖੜ ਕੇ ਕਿਤੇ ਅੱਡਾ ਨਹੀਂ ਬਣਾਵਾਂਗੇ ਜੀ।
ਜਿਵੇਂ ਨਗਰ ਕੌਂਸਲ ਵੀ ਪੱਕੇ ਤੌਰ ਤੇ ਇਹਨਾਂ ਨੂੰ ਇੱਥੇ ਨਹੀਂ ਛੱਡ ਸਕਦੀ ਇਹ ਚੀਜ਼ ਲਈ, ਤੇ ਪੁਲਿਸ ਮੁਲਾਜ਼ਮ ਵੀ ਪੱਕੇ ਤੌਰ ਤੇ ਇਸ ਚੀਜ਼ ਤੇ ਨਹੀਂ ਹੋ ਸਕਦੇਗੇ, ਤੇ ਜਿਹੜੇ ਆਮ ਲੋਕ ਆਉਂਦੇ ਆ ਬੱਸ ਸਟੈਂਡ 'ਚ ਜਾਂ ਹੋਰ ਕਿਤੇ ਸੜਕਾਂ ਤੇ ਗੱਡੀਆਂ ਲਾਉਂਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਹੁਣ ਪਹਿਲੀ ਗੱਲ ਤਾਂ ਜੀ ਬੇਨਤੀ ਆ ਵੀ ਜਿੱਥੇ ਕੋਈ ਪਾਰਕਿੰਗ ਕਿਤੇ ਪਾਸੇ ਮਿਲਦੀ, ਉਹ ਛੱਪੜਾਂ ਵਾਲੀ ਪਾਸੇ ਹੈਗੀ ਆ ਜੀ, ਉਧਰ ਗੱਡੀਆਂ ਲਾ ਕੇ ਆਇਆ ਕਰਨ। ਪਰ ਜੀ ਸਹੀ ਸੋਚ ਕੇ ਤਾਂ ਕਸੂਰ ਪਿੰਡਾਂ ਵਾਲਿਆਂ ਦਾ ਵੀ ਨਹੀਂ, ਇੱਥੇ ਕੋਈ ਪਾਰਕਿੰਗ ਦਾ ਹੀ ਹੱਲ ਹੈ ਨਹੀਂ ਜੀ, ਕੋਈ ਹੈ ਹੀ ਨਹੀਂ ਨਾ, ਕਰਨ ਵੀ ਉਹ ਕੀ ਕਰਨ। ਪਰ ਉਹਨਾਂ ਨੂੰ ਬੇਨਤੀ ਆ ਵੀ ਅੱਡਾ ਸਾਨੂੰ ਛੱਡੋ, ਅੱਡੇ ਸਾਡੀਆਂ ਬੱਸਾਂ ਹੀ ਇੰਨੀਆਂ ਜ਼ਿਆਦਾ, ਸਾਥੋਂ ਤਾਂ ਬੱਸਾਂ ਹੀ ਮਸਾਂ ਲੱਗਦੀਆਂ। ਮੰਨ ਲਓ ਇੱਥੇ ਚਾਰ ਗੱਡੀਆਂ ਖੜ ਗਈਆਂ ਜੀ, ਸਾਨੂੰ ਬੱਸ ਬੈਕ ਕਰਨੀ ਮੁਸ਼ਕਲ ਹੋ ਜਾਂਦੀ ਆ ਬਹੁਤ, ਯਾਨੀ ਕਿ ਅਸੀਂ ਮਿਹਨਤ ਤਰਲਾ ਕਰਕੇ ਹਰ ਅਸੀਂ ਹਰ ਨੂੰ ਬੇਨਤੀ ਕਰਦੇ, ਅਸੀਂ ਨਾਲ ਲੜ ਨਹੀਂ ਸਕਦੇ, ਨਾ ਹੀ ਸਾਡੇ 'ਚ ਪਾਵਰ ਆਈ ਲੜਨ ਦਾ।
ਜਿਵੇਂ ਪਾਰਕਿੰਗ ਦੀ ਸਮੱਸਿਆ ਦੀ ਤੁਸੀਂ ਗੱਲ ਕੀਤੀ, ਬਹੁਤ ਵੱਡੀ ਸਮੱਸਿਆ, ਲੋਕ ਵੀ ਕਹਿੰਦੇ ਆ, ਬਾਘੇ ਪੁਰਾਣੇ ਦੇ ਲੋਕ ਵੀ ਕਹਿੰਦੇ, ਪਿੰਡਾਂ ਵਾਲੇ ਵੀ ਕਹਿੰਦੇ ਆ, ਪਰ ਸਰਕਾਰਾਂ ਕਿੰਨੀਆਂ ਬਦਲ ਗਈਆਂ ਪਰ ਇਹ ਪਾਰਕਿੰਗ ਦਾ ਮਸਲਾ ਕਿਸੇ ਸਰਕਾਰ ਤੋਂ ਹੱਲ ਨਹੀਂ ਹੋਇਆ।
ਸਰਕਾਰ ਹੁਣ ਜੀ ਵੇਖੋ, ਸਹੀ ਤਾਂ ਉਹ ਥਾਂ ਵਾਧੂ ਹੀ ਪਿਆ ਛੱਪੜਾਂ ਵਾਲਾ, ਜੇ ਸਰਕਾਰ ਹੀ ਜਾਂ ਕੋਈ ਵੀ ਪੁਲਿਸ ਪ੍ਰਸ਼ਾਸਨ ਕਵੇ ਵੀ ਉੱਥੇ ਪਾਰਕਿੰਗ ਆ, ਆਪੇ ਉੱਥੇ ਗੱਡੀਆਂ ਲੱਗਣ ਜੀ, ਚਲਾਨ ਚਲੂਣ ਹੋਣ। ਚਲਾਨ ਤਾਂ ਕਿਸੇ ਦਾ ਹੁੰਦਾ ਨਹੀਂ, ਜੇ ਚਲਾਨ
ਉਹ ਜਗ੍ਹਾ ਦਾ ਰੌਲਾ ਜੇ ਸਟੇ ਹੋਇਆ ਬਹੁਤ।
ਉਹ ਚਲੋ ਸਟੇ ਹੋਇਆ, ਗੱਡੀਆਂ ਹੀ ਲਾਉਣੀਆਂ ਜੀ, ਉਹ ਕਿਹੜਾ ਮੁੱਲ ਲੈਣਾ ਕਿਸੇ ਨੇ, ਬੰਦਾ ਗੱਡੀਆਂ ਤਾਂ ਲਾ ਹੀ ਸਕਦਾ ਆ। ਸ਼ਹਿਰ ਨੂੰ ਥੋੜੀ ਜਿਹੀ ਜਾਮ ਜੂਮ ਤੋਂ ਤਕਰੀਬਨ ਜੀ ਬੱਸ ਹਰ ਕੁਹਾੜੀ ਦੇ ਬੱਸ ਵਾਲੇ ਤੇ ਚੱਲਦੀ ਆ ਜੀ। ਕੋਈ ਧਰਨਾ ਆ ਗਿਆ ਸਾਡਾ ਤਾਂ ਵੀ ਨੁਕਸਾਨ ਜੀ, ਜੇ ਕੋਈ ਜਾਮ ਲੱਗ ਗਿਆ ਸਾਡਾ ਤਾਂ ਵੀ ਨੁਕਸਾਨ ਜੀ, ਬੱਸ ਵਾਲੇ ਦਾ ਤਾਂ ਨੁਕਸਾਨ ਹੋਣਾ ਹੀ ਹੋਣਾ ਜੀ, ਕਿਉਂਕਿ ਸਾਨੂੰ ਹੀ ਪਤਾ ਜੀ ਮਹੀਨੇ ਦੇ ਵਿੱਚ ਜਾਣੀ ਕਿ ਸਾਡੇ ਜੀ ਦੋ ਚਾਰ ਪੰਜ ਸੱਤ ਗੇੜੇ ਤਾਂ ਸਾਡੇ ਇਹੋ ਜਿਹੇ ਹੁੰਦੇ ਮਿਸ ਹੋਣੇ ਹੀ ਹੋਣੇ ਆ। ਪਰ ਸਾਡੇ ਅਸੀਂ ਫਿਰ ਚੁੱਪ ਕਰਦੇ ਕੀ ਕਰੀਏ ਜੀ ਅਸੀਂ।
ਜੀ ਬਿਲਕੁਲ ਜੀ, ਇਹ ਤਾਂ ਗੱਲ ਹੈ। ਤਾਂ ਕੀ ਨਾਮ ਹੈ ਜੀ ਤੁਹਾਡਾ?
ਇਕਬਾਲ ਸਿੰਘ ਪ੍ਰਧਾਨ।
ਕੀ ਕਹਿਣਾ ਚਾਹੁੰਦੇ ਜੀ?
ਬਸ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਮਾਰਕੀਟ ਕਮੇਟੀ ਦਾ, ਈਓ ਸਾਹਿਬ ਦਾ, ਪ੍ਰਧਾਨ ਛੋਟੇ ਵੱਡੇ ਦੋਨਾਂ ਦਾ, ਤੇ ਬਾਕੀ ਸਾਜਨ ਮਲਕੀ ਜੋ ਕੰਮ ਕਰ ਰਹੇ ਆ ਬਹੁਤ ਵਧੀਆ ਕੰਮ ਕਰ ਰਹੇ ਆ। ਪਰ ਇਵੇਂ ਹੀ ਕੰਮ ਇਹਨਾਂ ਦਾ ਚੱਲਦਾ ਰਹੂ, ਡਿਊਟੀ ਰਹੂਗੀ ਤਾਂ ਇੱਥੇ ਟ੍ਰੈਫਿਕ ਤੇ ਕੁਛ ਰਹੂਗਾ ਕੰਟਰੋਲ। ਜੇਕਰ ਇਹਦਾ ਨਾ ਗੌਰ ਕੀਤੀ ਤਾਂ ਫੇਰ ਉਵੇਂ ਹੀ ਹੋ ਜਾਣਾ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਮਾਰਕੀਟ ਕਮੇਟੀ ਨੂੰ ਵੀ ਇਹਦੇ ਵਿੱਚ ਧਿਆਨ ਦੇਣ। ਸ਼ਹਿਰ ਦੇ ਵਿੱਚ ਵੀ ਜੋ ਟ੍ਰੈਫਿਕ ਦੀਆਂ ਸਮੱਸਿਆ ਆਉਂਦੀਆਂ ਤਾਂ ਉਹ ਤਾਂ ਹੀ ਆ ਜੇ ਆਪਾਂ ਬੰਦੇ ਛੱਡਾਂਗੇ, ਕਿਉਂ ਪਾਰਕਿੰਗ ਦਾ ਕੋਈ ਪੁਖਤਾ ਪ੍ਰਬੰਧ ਨਹੀਂਗਾ। ਇਸ ਕਰਕੇ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੈ। ਜਿੱਥੇ ਸੂਤ ਆਉਂਦਾ ਉੱਥੇ ਅਗਲਾ ਬੱਸ ਲਾ ਕੇ ਜਾਂ ਕਾਰ ਲਾ ਕੇ ਉੱਥੇ ਆਪਦਾ ਚਲਾ ਜਾਂਦਾ ਜੀ, ਬੱਸ ਉੱਥੇ ਖੜੀ ਰਹਿੰਦੀ ਹੈ। ਤੇ ਕਾਰਨ ਕੀ ਹੋ ਜਾਂਦਾ, ਕਹਿੰਦੇ ਆ ਬੱਸ ਖੜੀ ਹੈ, ਬਸ ਬੱਸ ਨੂੰ ਇੱਕ ਟਾਰਗੇਟ ਕਰ ਦਿੰਦੇ ਆ।
ਜਦੋਂ ਵੱਧ ਖਬਰਾਂ ਲੱਗਣ ਲੱਗ ਜਾਂਦੀਆਂ ਜਾਂ ਲੋਕ ਵੱਧ ਰੌਲਾ ਪਾਉਣ ਲੱਗ ਜਾਂਦੇ ਕਿ ਬਾਘੇ ਪੁਰਾਣੇ ਟ੍ਰੈਫਿਕ ਦੀ ਸਮੱਸਿਆ ਬਹੁਤ ਆ, ਉਦੋਂ ਜਾ ਕੇ ਕੋਈ ਕਦਮ ਚੱਕੇ ਜਾਂਦੇ ਨਗਰ ਕੌਂਸਲ ਵੱਲੋਂ ਜਾਂ ਪੁਲਿਸ ਪ੍ਰਸ਼ਾਸਨ ਵੱਲੋਂ। ਪੱਕੇ ਤੌਰ ਤੇ ਕਾਹਤੋਂ ਨਹੀਂ ਇਹਦਾ ਹੱਲ ਹੁੰਦਾ? ਪੱਕੇ ਤੌਰ ਤੇ ਕੋਈ ਵੀ ਬੰਦਾ ਇੱਥੇ ਪੱਕਾ ਕੋਈ ਮੁਲਾਜ਼ਮ ਇੱਕ ਜਾਂ ਦੋ ਛੱਡਦਾ ਨਹੀਂਗਾ, ਤੇ ਜਦੋਂ ਵੀ ਕਦੇ ਬਾਹਲੀ ਸਮੱਸਿਆ ਆਉਂਦੀ ਉਦੋਂ ਹੀ ਆਏ ਜਾਂਦੇ ਆਉਂਦੇ ਆ ਲੋਕ, ਤੇ ਇਹ ਕਾਰਨ ਕੀ ਮੰਨਦੇ?
ਇਹ ਕਾਰਨ ਇਹ ਹੈ ਜੀ, ਇਹ ਸਰਕਾਰਾਂ ਇਹਦਾ ਹੱਲ ਕਰ ਸਕਦੀਆਂ। ਜੇ ਹੁਣ ਆਪਾਂ ਟ੍ਰੈਫਿਕ ਨੂੰ ਕਹਿੰਦੇ ਹਾਂ ਤਾਂ ਟ੍ਰੈਫਿਕ ਵਾਲੇ ਕਹਿੰਦੇ ਸਾਡੇ ਕੋਲੇ ਮੁਲਾਜ਼ਮ ਹੀ ਹੈ ਨਹੀਂ, ਅਸੀਂ ਦੋ ਮੁਲਾਜ਼ਮ ਹੈ ਜਿਹੜੇ ਮਤਲਬ ਕੱਲਾ ਚੌਂਕ ਨੂੰ ਕੰਟਰੋਲ ਕਰ ਰਹੇ ਆ। ਇਹਦੇ ਵਿੱਚ ਸਰਕਾਰ ਨੂੰ ਹੀ ਚਾਹੀਦਾ ਵੀ ਇੱਥੇ ਮੁਲਾਜ਼ਮ ਲਾਏ ਹੋਣ ਜਿਹੜੇ ਟ੍ਰੈਫਿਕ ਨੂੰ ਸ਼ਹਿਰ ਦੇ ਵਿੱਚ ਤੁਰ ਫਿਰ ਕੇ ਕੰਟਰੋਲ ਕਰਨ ਜੀ। ਹੁਣ ਚੰਨੂਆਣੇ ਭਗਤਾ ਰੋਡ ਆ ਜੀ, ਉਹਦੇ ਵਿੱਚ ਇੰਨਾ ਦੁਕਾਨਦਾਰਾਂ ਦਾ ਕੀਤਾ, ਮੂਹਰੇ ਗੱਡੀਆਂ ਖੜੀਆਂ ਕਰਦੇ ਆ ਜੀ, ਉੱਥੇ ਟ੍ਰੈਫਿਕ ਲੰਘਣ ਦੀ ਬਹੁਤ ਸਮੱਸਿਆ ਆਉਂਦੀ ਹੈ। ਬਾਕੀ ਅਸੀਂ ਅੱਜ ਧੰਨਵਾਦ ਕਰਦੇ ਹਾਂ ਜਿਹੜਾ ਇਹਨਾਂ ਨੇ ਉੱਥੇ ਬੈਰੀਅਰ ਲਾਇਆ ਸੀ ਇੱਕ ਭਗਤਾ ਰੋਡ ਨੂੰ, ਉਹਦੇ ਵਿੱਚ ਸਾਨੂੰ ਰਾਹਤ ਦਿੱਤੀ, ਅੱਗੋਂ ਬੱਸਾਂ ਮੁੜਦੀਆਂ ਸੀ ਤਾਂ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਸੀ। ਅਸੀਂ ਧੰਨਵਾਦ ਕਰਦੇ ਹਾਂ ਵੀ ਉਹਦੇ ਨਾਲ ਟ੍ਰੈਫਿਕ 'ਚ ਵਿਘਨ ਬਹੁਤ ਜ਼ਿਆਦਾ ਪੈਂਦਾ ਸੀ, ਹੁਣ ਟ੍ਰੈਫਿਕ ਸੌਖਾ ਰਹੂਗਾ ਜੀ ਉਹ ਵੀ ਖੋਲ੍ਹਣ ਦੇ ਨਾਲ।
ਜਿਵੇਂ ਸਰਕਾਰ ਆਈ ਨੂੰ ਇਹਨੂੰ ਵੀ ਚਾਰ ਸਾਲ ਹੋ ਗਏ ਆ, ਪੱਕੇ ਤੌਰ ਤੇ ਟ੍ਰੈਫਿਕ ਦਾ ਕੋਈ ਹੱਲ ਨਹੀਂ ਹੋਇਆ। ਜਦੋਂ ਹੁਣ ਵੋਟਾਂ ਸਤਾਈ ਦੀਆਂ ਬਿਲਕੁਲ ਨੇੜੇ ਆ, ਲੋਕਾਂ ਨੂੰ ਕਿਤੇ ਖੁਸ਼ ਕਰਨ ਦਾ ਤਰੀਕਾ ਤਾਂ ਨਹੀਂ ਵੀ ਖੁਸ਼ ਕਰਕੇ ਵੋਟਾਂ ਲਈਆਂ ਜਾਣ?
ਇਹ ਤਾਂ ਹੁਣ ਜੀ ਪ੍ਰਮਾਤਮਾ ਜਾਣਦਾ, ਪਰ ਜਿਹੜੇ ਹਿਸਾਬ ਨਾਲ ਅੱਜ ਦਾ ਉਪਰਾਲਾ ਸਹੀ ਹੈ, ਪਰ ਇਹ ਠੋਸ ਉਪਰਾਲਾ ਹੋਵੇ ਨਾ ਕੋਈ ਫੇਰ ਆ ਬਾਈ ਜੀ। ਇਹ ਸਰਕਾਰਾਂ ਕਰ ਸਕਦੀਆਂ, ਬੰਦਾ ਕੁਝ ਨਹੀਂ ਕਰ ਸਕਦਾ। ਜੇ ਹੁਣ ਮੰਨ ਲਓ ਸ਼ਹਿਰ ਬਾਜ਼ਾਰ ਦੇ ਵਿੱਚ ਲੋਕਾਂ ਨੇ ਆਉਣਾ ਹੀ ਹੈ ਕਾਰਾਂ ਤੇ, ਅੱਜ ਕੱਲ੍ਹ ਵਹੀਕਲ ਜ਼ਿਆਦਾ ਹੋ ਗਿਆ ਜੀ, ਹੁਣ ਕਮਰਸ਼ੀਅਲ ਵਹੀਕਲ ਚੱਲ ਰਹੇ ਆ, ਸਵਾਰੀ ਵਾਲੀਆਂ ਬੱਸਾਂ ਤੇ ਤਾਂ ਕੋਈ ਘੱਟ ਚੜ੍ਹਦਾ ਜੀ, ਹਰ ਇੱਕ ਬੰਦਾ ਆਪਣਾ ਕਾਰ ਮੋਟਰਸਾਈਕਲ ਲੈ ਕੇ ਆਉਂਦਾ। ਪਰ ਇਹਦਾ ਜਾਂ ਤਾਂ ਕੋਈ ਪਾਰਕਿੰਗ ਚੰਗੀ ਹੱਲ ਸਰਕਾਰ ਕੱਢੇ ਤਾਂ ਇਹ ਜਾਮ ਦਾ ਹੋ ਸਕਦਾ, ਨਹੀਂ ਬਾਘਾ ਪੁਰਾਣਾ ਸਮੱਸਿਆ ਤੁਹਾਨੂੰ ਪਤਾ ਮੋਗਾ ਰੋਡ ਦਾ ਕੀ ਹਾਲ ਹੁੰਦਾ ਜੀ, ਤੇ ਬਹੁਤ ਜ਼ਿਆਦਾ ਲੋਕਾਂ ਨੂੰ ਟ੍ਰੈਫਿਕ ਦੇ ਵਿੱਚ ਵਿਘਨ ਪੈਂਦਾ, ਪਰ ਇਹਦੇ ਤੇ ਕੰਟਰੋਲ ਕਰਨਾ ਸਰਕਾਰ ਦਾ ਹੀ ਫਰਜ਼ ਬਣਦਾ ਜੀ।
ਬਿਲਕੁਲ ਜੀ, ਇਹ ਨੇ ਮਿੰਨੀ ਬੱਸ ਆਪਰੇਟਰ ਜਿਨ੍ਹਾਂ ਨੇ ਇਹ ਕਿਹਾ ਕਿ ਸਾਜਨ ਮੱਲਕ ਜਿਹੜੇ ਬੜੇ ਵਧੀਆ ਕੰਮ ਕਰ ਰਹੇ ਨੇ ਤੇ ਟ੍ਰੈਫਿਕ ਦੀ ਜਿਹੜੀ ਸਮੱਸਿਆ ਤੋਂ ਸਾਨੂੰ ਜਿਹੜੀ ਨਿਜਾਤ ਪਵਾਈ ਹੈ। ਪਰ ਕਿਤੇ ਨਾ ਕਿਤੇ ਸਰਕਾਰ ਤੇ ਹਮੇਸ਼ਾ ਹੀ ਸਵਾਲ ਆਉਂਦੇ ਰਹਿੰਦੇ ਨੇ, ਕਿਉਂਕਿ ਜਿਹੜਾ ਇਹ ਪੱਕੇ ਤੌਰ ਤੇ ਇਹਦਾ ਹੱਲ ਕਰਨ ਦੇ ਵਿੱਚ ਨਾਕਾਮਯਾਬ ਰਹੀ ਹੈ ਸਰਕਾਰ, ਕੋਈ ਵੀ ਆਈ ਹੋਵੇ, ਕਾਂਗਰਸ ਅਕਾਲੀ ਦਲ ਜਿਹੜਾ ਵੀ ਆਏ ਆ, ਕਿਸੇ ਕੋਲੋਂ ਵੀ ਇਹਦਾ ਪੱਕਾ ਹੱਲ ਜਿਹੜਾ ਨਹੀਂ ਕੀਤਾ ਗਿਆ। ਪਰ ਜਦੋਂ ਵੀ ਕਿਤੇ ਵੱਧ ਖਬਰਾਂ ਲੱਗਦੀਆਂ ਜਾਂ ਵੱਧ ਕੋਈ ਸਮੱਸਿਆ ਆਉਂਦੀ ਆ, ਉਦੋਂ ਜਿਹੜੇ ਮੁਲਾਜ਼ਮਾਂ ਨੂੰ ਇੱਥੇ ਛੱਡਿਆ ਜਾਂਦਾ। ਪਰ ਇੱਕ ਗੱਲ ਹੋਰ ਕਹਿਣੀ ਚਾਹੁੰਦੇ ਆ, ਜਿਹੜੀ ਆਪਾਂ ਸ਼ੁਰੂ ਦੇ ਵਿੱਚ ਕਹੀ ਗੱਲ ਕਰਾਂਗੇ, ਸ਼ਹਿਰ ਦੇ ਵਿੱਚ ਜਿਹੜੇ ਪੱਕੇ ਤੌਰ ਤੇ ਜਿਹੜੇ ਕਬਜ਼ੇ ਹੋਏ ਵੇ ਆ, ਦੁਕਾਨਾਂ ਦੇ ਮੂਹਰੇ ਕਬਜ਼ੇ ਹੋਏ, ਰੇਹੜੀਆਂ ਵਾਲੇ ਦੇ ਹੋਏ, ਜਾਂ ਜਿਹੜੇ ਫੁੱਟਪਾਥ ਦੇ ਉੱਪਰ ਪੱਕੇ ਕਬਜ਼ੇ ਕੀਤੇ ਆ, ਇਸ ਸਬੰਧ ਦੇ ਵਿੱਚ ਪ੍ਰਧਾਨ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਨਗਰ ਕੌਂਸਲ ਦੇ ਨਾਲ, ਤਾਂ ਉਹਨਾਂ ਵੱਲੋਂ ਜਿਹੜਾ ਟਾਈਮ ਨਹੀਂ ਦਿੱਤਾ ਗਿਆ, ਵਾਰ-ਵਾਰ ਪੁੱਛਣ ਤੇ ਵੀ ਟਾਈਮ ਨਹੀਂ ਦਿੱਤਾ ਗਿਆ। ਕਾਰਨ ਇਹ ਆ ਕਿ ਉਹਨਾਂ ਕੋਲੇ ਵੀ ਇਸ ਚੀਜ਼ ਦਾ ਜਿਹੜਾ ਪੱਕਾ ਹੱਲ ਨਹੀਂ ਲੱਗਦਾ, ਕਿਉਂਕਿ ਜੇਕਰ ਉਹਨਾਂ ਕੋਲੇ ਪੱਕਾ ਹੱਲ ਹੋਵੇ ਤਾਂ ਉਹ ਸਾਡੇ ਨਾਲ ਗੱਲਬਾਤ ਕਰਕੇ ਦੱਸਣ ਵੀ ਇਸ ਤਰ੍ਹਾਂ ਜਿਹੜਾ ਇਸ ਤੋਂ ਰਾਹਤ ਮਿਲ ਸਕਦੀ ਆ। ਪਰ ਕਿਤੇ ਨਾ ਕਿਤੇ ਨਗਰ ਕੌਂਸਲ ਵੀ ਇਸ ਕੰਮ ਦੇ ਵਿੱਚ ਨਾਕਾਮਯਾਬ ਸਾਬਤ ਹੋਈ ਆ। ਪਰ ਹਾਂ, ਸਾਜਨ ਮੱਲਕੇ ਜਦੋਂ ਸ਼ਹਿਰ ਦੇ ਵਿੱਚ ਜਾਂਦੇ ਆ ਜਾਂ ਬੱਸ ਸਟੈਂਡ ਦੇ ਵਿੱਚ ਆਉਂਦੇ ਆ ਤਾਂ ਉਹਦੇ ਨਾਲ ਜ਼ਰੂਰ ਟ੍ਰੈਫਿਕ ਦੀ ਸਮੱਸਿਆ ਹੱਲ ਹੁੰਦੀ ਆ, ਪਰ ਪੱਕੇ ਤੌਰ ਤੇ ਟ੍ਰੈਫਿਕ ਦਾ ਬਾਘੇ ਪੁਰਾਣੇ ਨੂੰ ਕੋਈ ਹਲੇ ਤੱਕ ਠੋਸ ਹੱਲ ਨਹੀਂ ਮਿਲ ਸਕਿਆ। ਉਮੀਦ ਕਰਦੇ ਇਸ ਗੱਲਬਾਤ ਨੂੰ ਸ਼ੇਅਰ ਕਰੋਗੇ ਤੇ ਪ੍ਰਧਾਨ ਜੀ ਵੀ ਇਸ ਗੱਲ ਤੇ ਜਿਹੜੀ ਗੌਰ ਕਰਨਗੇ। ਧੰਨਵਾਦ।